ਫਿਰ ਮੁੜ ਕੇ ਆਖਿਆ, ਕਹਿੰਦੇ ਕਬੀਰ ਜੋਰੁ ਕੀਆ ਸੋ ਜੁਲਮੁ ਹੈ। ਜ਼ੁਲਮ ਕੀ ਹੁੰਦਾ ਹੈ? ਕਿਸੇ ਬੰਦੇ ਦਾ ਕਤਲ ਕਰ ਦੇਣਾ। ਅਸੀਂ ਤੇ ਇਹੀ ਕਹਿੰਦੇ ਵੀ ਜੇ ਬੰਦਾ ਬੰਦੇ ਦਾ ਕਤਲ ਕਰਦੇ, ਕਹਿੰਦੇ ਬਹੁਤ ਜ਼ੁਲਮ ਹੋਇਆ ਇਹਦੇ। ਪਰ ਬੰਦਾ ਬੱਕਰੇ ਦਾ ਕਤਲ ਕਰਦੇ, ਉਹਨੂੰ ਜ਼ੁਲਮ ਨਹੀਂ ਮੰਨਦੇ ਲੋਕ। ਬੰਦਾ ਕੁੱਕੜ ਦਾ, ਕਿਸੇ ਵੀ ਚੀਜ਼ ਹੋਰ ਦਾ ਕਤਲ ਕਰਦੇ, ਉਹਨੂੰ ਜ਼ੁਲਮ ਮੰਨਦਾ ਹੀ ਨਹੀਂ। ਪਰ ਧੰਨ ਗੁਰੂ ਗ੍ਰੰਥ ਸਾਹਿਬ ਸਾਹਿਬ ਜੀ ਕਹਿੰਦੇ ਨਹੀਂ ਭਲਿਆ, ਜੋ ਵੀ ਕੰਮ ਤੂੰ ਕਰ ਰਿਹਾ ਹੈ, ਕਿਸੇ ਵੀ ਜੀਵ ਦੇ ਉੱਪਰ ਅਤਿਆਚਾਰ ਕਰ ਰਿਹਾ ਹੈ, ਜ਼ੁਲਮ ਹੈ। ਕਬੀਰ ਜੋਰੁ ਕੀਆ ਸੋ ਜੁਲਮੁ ਹੈ। ਫਿਰ ਮਹਾਰਾਜ ਨੇ ਆਖਿਆ ਲੇ ਜਵਾਬ ਖੁਦਾਏ, ਇਹ ਨਾ ਸੋਚ ਵੀ ਜੇ ਮੈਂ ਕਿਸੇ ਤੇ ਜ਼ੁਲਮ ਕੀਤਾ ਤੇ ਇਹਦਾ ਜਵਾਬ ਖੁਦਾ ਮੇਰੇ ਤੋਂ ਨਹੀਂ ਲਏਗਾ। ਮਹਾਰਾਜ ਨੇ ਆਖਿਆ ਲਏਗਾ। ਇੱਕ ਹੋਰ ਬੇਨਤੀ ਜਿਹੜੀ ਅਸੀਂ ਹਰ ਵਾਰ ਕਰਦੇ ਹਾਂ, ਇਕੱਲਾ ਜੀਵ ਹੱਤਿਆ ਕਰਨਾ ਹੀ ਜ਼ੁਲਮ ਨਹੀਂ, ਕਿਸੇ ਦਾ ਹੱਕ ਖਾਣਾ ਵੀ ਜ਼ੁਲਮ ਆ। ਬੜੇ ਵਿਚਾਰੇ ਮੁੰਡੇ ਇੱਥੇ ਰੋਂਦੇ ਨੇ ਜਿਨ੍ਹਾਂ ਨੂੰ ਉੱਥੋਂ ਸੱਦ ਲਿਆ ਪੰਜਾਬ ਤੋਂ ਵੀ ਇੰਨੇ ਲੱਖ ਦੇ ਦਿਓ ਤੁਹਾਨੂੰ ਪੱਕੇ ਕਰਾਵਾਂਗੇ, ਤੇ ਇੱਥੇ ਏਅਰਪੋਰਟ ਤੋਂ ਉਤਰਨ ਤੋਂ ਬਾਅਦ ਉਹਨਾਂ ਦਾ ਹਾਲ ਵੀ ਨਹੀਂ ਪੁੱਛਿਆ। ਉਹ ਵਿਚਾਰੇ ਕਿਰਾਇਆ ਨਹੀਂ ਪੂਰਾ ਹੁੰਦਾ ਉਹਨਾਂ ਤੋਂ ਘਰਾਂ ਦਾ, ਰੋਟੀ ਦੇ ਲਾਲੇ ਪਏ ਉਹਨਾਂ ਨੂੰ। ਤੇ ਉਹ ਬੰਦਾ ਕਹਿੰਦਾ ਵੀ ਮੈਂ ਬਹੁਤ ਸੇਵਾ ਕਰਦਾ ਹੈ। ਮਹਾਰਾਜ ਨੇ ਆਖਿਆ ਨਹੀਂ ਉਹ ਭਲਿਆ, ਤੂੰ ਜਿਨ੍ਹਾਂ ਦਾ ਹੱਕ ਖਾਧਾ ਉਹਨਾਂ ਦਾ ਲੇਖਾ ਤੈਨੂੰ ਦੇਣਾ ਪੈਣਾ ਹੈ। ਭਾਵੇਂ ਤੂੰ ਕਿਸੇ ਦੀ ਹੱਤਿਆ ਕੀਤੀ ਆ ਤੇ ਚਾਹੇ ਕਿਸੇ ਦਾ ਮਾਇਆ ਰੂਪ ਵਿੱਚ ਹੱਕ ਖਾਧਾ, ਰੱਬ ਤੇਰੇ ਤੋਂ ਲੇਖਾ ਲਏਗਾ।